ਜਿਨ੍ਹਾਂ ਦੇ ਵਿੱਚ ਤੁਹਾਡੇ ਪਿੰਡ ਤੋਂ ਲਵਜੀਤ ਜੀ ਜਾਂ ਇਸ ਜ਼ਿਲ੍ਹੇ ਦੇ ਆਗੂ ਦੇ ਤੌਰ ਦੇ ਉੱਤੇ ਵਿਚਰ ਰਹੇ ਨੇ, ਇਹਨਾਂ ਦਾ ਟਰੈਕਟਰ ਟੁੱਟਿਆ। ਅਸੀਂ ਉਸ ਦਿਨ ਸੰਗਤਾਂ ਨੂੰ ਅਪੀਲ ਕੀਤੀ ਸੀ ਕਿ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਤਿਲ ਫੁੱਲ ਇਕੱਠਾ ਕਰੋ, ਤਾਂ ਕਿ ਜਿਨ੍ਹਾਂ ਵੀਰਾਂ ਦੇ ਟਰੈਕਟਰ ਟੁੱਟੇ ਆ, ਘੱਟੋ ਘੱਟ ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਉਹ ਪੈਸਾ ਇਕੱਠਾ ਕਰੀਏ। ਸਰਕਾਰ ਨੂੰ ਵੀ ਅਸੀਂ ਪ੍ਰੈਸ਼ਰਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਸਾਡੀ ਬੇਨਤੀ ਹੈ ਵੀ ਜੋ ਇਹਨਾਂ ਦਾ ਆਰਥਿਕ ਨੁਕਸਾਨ ਟਰੈਕਟਰ ਟੁੱਟਣ ਕਰਕੇ ਹੋਇਆ, ਉਹ ਇਹਨਾਂ ਦਾ 1,18,000 ਦਾ ਬਿੱਲ ਹੈ। ਉਹ ਅਸੀਂ ਆਹ ਪੈਸੇ ਲੈ ਕੇ ਆਏ ਹਾਂ। ਅਸੀਂ ਸਾਡੇ ਇਸ ਵੀਰ ਨੂੰ ਤੁਹਾਡੇ ਸਾਰਿਆਂ ਦੇ ਸਾਹਮਣੇ ਤੁਹਾਡੀ ਮੌਜੂਦਗੀ ਦੇ ਵਿੱਚ ਹੈਂਡਓਵਰ ਕਰਾਂਗੇ। 97,000 ਰੁਪਈਆ ਇਹ ਹੈ ਜੀ, 21,000 ਇਹ ਹੈ। ਇਹਨਾਂ ਨੂੰ ਤੁਸੀਂ ਉੱਥੇ ਟਰੈਕਟਰ ਦਾ ਨੁਕਸਾਨ ਹੋਇਆ ਸੀਗਾ। ਕੁਝ ਕੰਮ ਉੱਥੋਂ ਕਰਵਾਉਣ ਵਾਲਾ ਸੀਗਾ, ਉੱਥੋਂ ਕਰਵਾ ਕੇ ਤਿਆਰ ਕਰਕੇ ਭੇਜਿਆ ਤੇ ਕੁਝ ਜਿਹੜਾ ਇੱਥੋਂ ਹੋਣ ਵਾਲਾ ਸੀਗਾ, ਇਹਨਾਂ ਨੂੰ ਉਹ ਇੱਥੇ ਭੇਜਤਾ ਸੀਗਾ। ਇਹਨਾਂ ਦਾ ਟੋਟਲ ਜਿਹੜਾ ਖਰਚਾ ਬਿੱਲ ਇਹਨਾਂ ਨੂੰ ਉੱਥੇ ਭੇਜਤਾ ਤੇ 5000 ਰੁਪਏ ਇਹਨਾਂ ਦਾ ਹੋਰ ਇੱਥੇ ਆ ਕੇ ਲੱਗਿਆ, ਉਹ ਅਸੀਂ ਇਹਨਾਂ ਨੂੰ 5000 ਰੁਪਏ ਤੁਹਾਡੀ ਸਾਰਿਆਂ ਦੀ ਹਾਜ਼ਰੀ, ਤੁਹਾਡਾ ਕੋਲੋਂ ਤਿਲ ਫੁੱਲ ਇਕੱਠਾ ਕੀਤਾ, ਸੰਗਤ ਦੇ ਪੈਸੇ ਸੰਗਤ ਦੇ ਵਿੱਚ ਹੀ ਅਸੀਂ ਉਪਰਾਲਾ ਸਾਡਾ ਕਿ ਸਾਰੇ ਟਰੈਕਟਰਾਂ ਦਾ ਜਿੰਨਿਆਂ ਦਾ ਨੁਕਸਾਨ ਹੋਇਆ, ਲਗਭਗ ਦੋਸਤੋ ਆਪਣਾ 35 ਟਰੈਕਟਰ ਆ ਜਿਹੜੇ ਟੁੱਟੇ ਆ, ਚਾਰ ਪੰਜ ਗੱਡੀਆਂ ਜਿਹੜੀਆਂ ਟੁੱਟੀਆਂ। ਲੇਕਿਨ ਮੈਨੂੰ ਇਹ ਲੱਗਦਾ ਕਿ ਇਹ ਆਪਾਂ ਸਰਕਾਰਾਂ ਤੋਂ ਵੀ ਲੈ ਸਕਦੇ ਸੀ, ਪਰ ਉਹਦੇ ਨਾਲੋਂ ਜ਼ਿਆਦਾ ਚੰਗੀ ਗੱਲ ਇਹ ਹੁੰਦੀ ਹੈ ਕਿ ਅਸੀਂ ਆਪ ਭਾਈਚਾਰਾ ਇਕੱਠੇ ਕਰਕੇ ਅਗਰ ਉਹ ਕਰ ਜਾਂਦੇ ਹਾਂ ਤਾਂ ਸਰਕਾਰ ਕੀ ਦੇ ਦੂਗੀ? ਹੁਣ ਇੱਕ ਟਰੈਕਟਰ ਦਾ 1,18,000 ਰੁਪਏ ਇੱਕ ਟਰੈਕਟਰ ਦਾ ਨੁਕਸਾਨ ਹੈ, ਇੱਕ ਦਾ ਨਹੀਂ ਹੋਇਆ ਇਕੱਲੇ ਦਾ। ਇਹ ਇਸੇ ਹਿਸਾਬ ਨਾਲ ਸਾਡੇ ਅੰਮ੍ਰਿਤਸਰ ਵਾਲਿਆਂ ਦੇ ਨੁਕਸਾਨ ਹੋਏ ਦੋ, ਇੱਕ ਗੱਡੀ ਟੁੱਟੀ ਹੈ, ਬਿਲਕੁਲ ਖਤਮ ਹੋਈ ਹੈ, ਇੱਕ ਬਠਿੰਡੇ ਵਾਲਿਆਂ ਦੀ ਗੱਡੀ ਬਿਲਕੁਲ ਖਤਮ ਹੋਈ ਹੈ। ਤੇ ਉਹਨਾਂ ਜਿਹੜੇ ਸਾਡੇ ਵੀਰ ਉੱਥੇ ਸਾਡੇ ਸੇਵਾ ਕਰਦੇ ਸੀਗੇ, ਹਾਈ ਰਿਵਰ ਵਾਲੇ ਮੈਡੀਕਲ ਦੀਆਂ ਸੁਵਿਧਾਵਾਂ ਦੇ ਰਹੇ ਸੀ, ਉਹਨਾਂ ਦੀਆਂ ਦੋ ਗੱਡੀਆਂ ਤੋੜੀਆਂ ਗਈਆਂ ਨੇ, ਉਹ ਵੀ ਬਿਲਕੁਲ ਖਤਮ ਕੀਤੀਆਂ। ਉਹ ਆਪਾਂ ਇਹਦੇ ਤੋਂ ਆਪਣੀ ਹਿੰਮਤ ਨਾਲ ਔਖੇ ਸੌਖੇ ਹੋ ਕੇ ਥੋੜ੍ਹਾ ਥੋੜ੍ਹਾ ਤਿਲ ਫੁੱਲ ਇਕੱਠਾ ਕਰਕੇ ਉਹਨੂੰ ਅਸੀਂ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਤੱਕ ਉਹਨਾਂ ਵੀਰਾਂ ਤੱਕ ਪਹੁੰਚਾ ਰਹੇ ਹਾਂ। ਪਿਛਲੇ ਦਿਨਾਂ ਦੇ ਵਿੱਚ ਹਰਿਆਣੇ ਦੇ ਵਿੱਚ ਇੱਕ ਪਿੰਡ, ਮੇਰਾ ਖਿਆਲ ਹੈ ਪਦਾਰਥ ਖੇੜਾ ਹੈ, ਪਦਾਰਥ ਖੇੜਾ ਤੋਂ ਮੁੰਡਾ ਹੈ ਸਾਡਾ ਉੱਥੇ, ਉਹਦਾ ਟਰੈਕਟਰ ਟੁੱਟਿਆ ਸੀ, ਉਹਨੂੰ ਅਸੀਂ 30,000 ਰੁਪਏ ਦੀ ਉਹਦੇ ਟਰੈਕਟਰ ਦਾ ਨੁਕਸਾਨ ਹੋਇਆ, ਉਹਨੂੰ ਅਸੀਂ ਉਹਦੀ ਸੇਵਾ ਉਹਦੇ ਘਰੇ ਪਹੁੰਚਾ ਕੇ ਆਏ ਹਾਂ। ਅੱਜ ਅਸੀਂ ਇੱਥੇ ਆਏ ਹਾਂ। ਇਸ ਤੋਂ ਬਾਅਦ ਸਾਡਾ ਅਗਲਾ ਜਿਹੜਾ ਪ੍ਰੋਗਰਾਮ ਹੋਣਾ ਹੈ, ਉਹ ਬਾਕੀ ਜਿੱਥੇ ਜਿੱਥੇ ਵੀ ਸਾਡੇ ਕਿਸਾਨਾਂ ਦੇ ਨੁਕਸਾਨ ਹੋਇਆ, ਸਾਰਿਆਂ ਤੱਕ ਜਾ ਕੇ ਅਸੀਂ ਉਹਨਾਂ ਦੀ ਇਹ ਸੇਵਾ ਉਹਨਾਂ ਤੱਕ ਪਹੁੰਚਾਵਾਂਗੇ, ਤਾਂ ਕਿ ਉਹਨਾਂ ਨੂੰ ਇਹ ਨੁਕਸਾਨ ਉਹਨਾਂ ਨੂੰ ਐ ਨਾ ਲੱਗੇ ਵੀ ਸਾਡਾ ਨੁਕਸਾਨ ਹੋ ਗਿਆ, ਉਹਨਾਂ ਦਾ ਇੱਕ ਹੌਸਲਾ ਵਧੇ ਕਿ ਜੇ ਸਾਡਾ ਨੁਕਸਾਨ ਹੋਇਆ, ਸਾਡੀ ਜਮਾਤ ਨੇ, ਸਾਡੇ ਭਾਈਚਾਰੇ ਨੇ ਰਲ ਮਿਲ ਕੇ ਉਹਨੂੰ ਝੱਲਿਆ ਹੈ, ਰਲ ਮਿਲ ਕੇ ਚੱਕਿਆ ਹੈ। ਉਹ ਉਪਰਾਲਾ ਕੀਤਾ ਸੀ। ਉਹ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਤਿਲ ਫੁੱਲ ਤੁਸੀਂ ਉਹਦੀ ਹਿੱਸਾ ਪਾਉਂਦੇ ਰਹੇ ਹੋ, ਇਸ ਲਈ ਸ਼ੁਕਰਗੁਜ਼ਾਰ ਹਾਂ। ਮਿਹਰਬਾਨੀ, ਧੰਨਵਾਦ।